ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ tv Des Punjab. ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸ਼੍ਰੀ ਹਰਮੰਦਰ ਸਾਹਿਬ ਨਿਸ਼ਾਨੇ ਤੇ ਕਿਉਂ ਹੈ? ਦਹਿਸ਼ਤਗਰਦ ਈਮੇਲਸ ਬਾਰ-ਬਾਰ ਕਰਕੇ ਜਿਹੜੀਆਂ ਲੋਕਾਂ ਦੇ ਵਿੱਚ ਭੜਕਾਹਟ ਪੈਦਾ ਕਰ ਰਹੇ ਆ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਕੀ ਮਨਸ਼ਾ? 14 ਤਰੀਕ ਤੋਂ ਆ ਹੁਣ ਤੱਕ ਕਈ ਈਮੇਲਸ ਜਿਹੜੀਆਂ ਉਹ sgpc ਨੂੰ, ਦਰਬਾਰ ਸਾਹਿਬ ਕਮੇਟੀ ਨੂੰ ਮਿਲ ਚੁੱਕੀਆਂ ਵੀ ਅਸੀਂ ਇੱਥੇ ਕੋਈ ਧਮਾਕਾ ਕਰਨਾ। ਇਹ ਕਿਉਂ ਕਰਨਾ ਚਾਹੁੰਦੇ ਆ? ਇਹਦੇ ਪਿੱਛੇ ਪੂਰਾ ਮਾਮਲਾ ਕੀ ਆ, ਇਹ ਦੱਸੋ। ਦੂਜਾ ਬੜਾ ਅਹਿਮ ਮਾਮਲਾ ਪੱਟੀ ਸਾਹਿਬ ਇਹ ਹੈ ਵੀ 1986 ਦੇ ਵਿੱਚ ਨਕੋਦਰ ਦੇ ਵਿੱਚ ਇੱਕ ਗੋਲੀकांਡ ਵਾਪਰਿਆ ਸੀ। ਕਾਲਜਾਂ ਦੇ 4-5 ਮੁੰਡੇ ਜਿਹੜੇ ਆ ਉਹ ਸ਼ਹੀਦ ਕਰ ਦਿੱਤੇ ਗਏ ਸੀਗੇ। ਹੁਣ ਉਸ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਸੀਗੀ ਨਾ, ਉਹਦੀਆਂ ਫਾਈਲਾਂ ਗਵਾਚ ਗਈਆਂ ਤੇ ਹੁਣ ਇੱਕ ਕਮੇਟੀ ਬਣਾਈ ਗਈ ਹੈ ਜਿਹੜੀਆਂ ਫਾਈਲਾਂ ਲੱਭੇਗੀ। ਔਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਵੀ ਉਹ ਫਾਈਲਾਂ ਕਿਸੇ ਪੁਲਿਸ ਥਾਣੇ, ਕਿਸੇ ਐਸਐਸਪੀ ਆਫਿਸ, ਕਿਸੇ ਡੀਜੀਪੀ ਆਫਿਸ ਨਹੀਂ, ਬਲਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਈਆਂ ਹੋਈਆਂ ਸੀ। ਬਹੁਤ ਹੈਰਾਨੀ ਵਾਲੀ ਗੱਲ ਹੁੰਦੀ ਆ ਵੀ ਵਿਧਾਨ ਸਭਾ ਚੋਂ ਫਾਈਲਾਂ ਜਿਹੜੀਆਂ ਉਹ ਗਾਇਬ ਹੋ ਗਈਆਂ। ਤੀਜਾ ਮਾਮਲਾ ਪੱਟੀ ਸਾਹਿਬ ਜੁੜਿਆ ਹੋਇਆ bikram Singh Majithia ਦੇ ਨਾਲ। ਵਿਜੀਲੈਂਸ ਉਹਨਾਂ ਦੇ ਕੋਲ ਜਿੰਨੀ ਜ਼ਮੀਨ ਹੈ ਜਾਂ ਉਹਨਾਂ ਕੋਲ ਜਿਹੜੀ ਚੱਲ ਤੇ ਅਚਲ ਸੰਪਤੀ ਹੈ ਉਹਦੀ ਪੈਮਾਇਸ਼ ਕਰੇਗੀ ਤੇ ਫਿਰ ਇੱਕ ਰਿਪੋਰਟ ਬਣਾ ਕੇ ਜਿਹੜੀ ਆ ਉਹ ਅਦਾਲਤ ਦੇ ਵਿੱਚ ਪੇਸ਼ ਕਰੇਗੀ। ਮਾਮਲਾ ਗੁੰਝਲਦਾਰ ਹੋ ਗਿਆ। ਚੌਥੀ ਖਬਰ ਹੈ ਵੀ SIT ਨੇ ਕੋਈ ਸਿੱਟਾ ਨਹੀਂ ਕੱਢਿਆ ਕਰਨਲ ਬਾਠ ਮਾਮਲੇ ਦੇ ਵਿੱਚ।
ਜੀ।
ਪਰ ਸਭ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਪਵਿੱਤਰ ਸਥਾਨ ਹੈ, ਦੁਨੀਆ ਭਰ ਦੇ ਲੋਕ ਉੱਥੇ ਨਤਮਸਤਕ ਹੁੰਦੇ ਆ, ਹਰ ਧਰਮ ਦਾ ਬੰਦਾ ਉੱਥੇ ਆ ਕੇ ਸੀਸ ਨਵਾਉਂਦਾ। ਉਹਦੇ ਬਾਰੇ ਇਹ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਇਹ ਈਮੇਲਸ ਆ ਰਹੀਆਂ, ਇਹਦੇ ਪਿੱਛੇ ਕੀ ਮਨਸ਼ਾ ਜੀ?
ਪਹਿਲੀ ਗੱਲ ਤੇ ਇਹ ਆ ਕਿ ਕੁਝ ਲੋਕ ਪੈਨਿਕ ਫੈਲਾਉਣਾ ਚਾਹੁੰਦੇ ਹੁੰਦੇ ਆ। ਉਹਨਾਂ ਦਾ ਨੁਕਤ, ਉਹਨਾਂ ਦੀ ਮਾਨਸਿਕਤਾ ਹੀ ਹੁੰਦੀ ਹੈ ਵੀ ਅਸੀਂ ਹਮੇਸ਼ਾ ਹੀ ਪੈਨਿਕ ਹੀ ਕਿਤੇ ਫੈਲਾਉਣੀ ਆ, ਤੇ ਕੁਝ ਲੋਕ ਨੂੰ ਟੈਸਟ ਵੀ ਕਰ ਦਿੰਦੇ ਵੀ ਕਿੰਨੇ ਕੁ ਅਵੇਅਰ ਹੈਗੇ ਨੇ ਸਿੱਖ, ਸਿੱਖਾਂ ਦੀਆਂ ਜਥੇਬੰਦੀਆਂ ਕਿੰਨੀਆਂ ਕੁ ਅਵੇਅਰ ਹੈਗੀਆਂ, ਸਿੱਖ ਕਿੰਨੇ ਕੁ ਅਵੇਅਰ ਹੈਗੇ। ਤੇ ਮੈਨੂੰ ਇਹ ਦੱਸ ਦਿਓ ਵੀ 14, 15 ਤੇ 16, 14 ਤਰੀਕ ਨੂੰ ਇੱਕ ਈਮੇਲ ਆਉਂਦੀ ਹੈ, 15 ਨੂੰ ਆਉਂਦੀ ਹੈ ਤੇ 16 ਨੂੰ ਤਿੰਨ ਈਮੇਲ ਆਉਂਦੀਆਂ ਨੇ। ਅਜੇ ਤੱਕ ਕਿੰਨੀਆਂ ਜਥੇਬੰਦੀਆਂ ਨੇ ਇਹਦੇ ਉੱਤੇ ਆਪਣੀ ਬਿਆਨਬਾਜ਼ੀ ਕੀਤੀ ਵੀ ਅਸੀਂ ਨਿਖੇਧੀ ਕਰਦੇ ਤੇ ਸਰਕਾਰ ਕੋਲ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ? ਕਿੰਨੀਆਂ ਨੇ ਕੀਤੀ, ਦੱਸ? ਉਹਦਾ ਕਾਰਨ ਇਹ ਆ ਵੀ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਉੱਥੇ ਬੌਣੇ ਲੋਕ ਬੈਠੇ ਨੇ। ਸ਼੍ਰੋਮਣੀ ਕਮੇਟੀ ਦੇ ਵਕਾਰ ਨੂੰ ਜਿੰਨੀ ਢਾਹ 1999 ਤੋਂ ਲੈ ਕੇ ਅੱਜ ਤੱਕ 26 ਸਾਲਾਂ 'ਚ ਲੱਗੀ ਆ, ਇੰਨੀ ਕਦੀ ਵੀ ਗਿਰਾਵਟ ਨਹੀਂ ਸ਼੍ਰੋਮਣੀ ਕਮੇਟੀ, ਕਦੀ ਵੀ ਨਹੀਂ ਆਈ।
ਇੱਥੋਂ ਤੱਕ ਮੈਨੂੰ ਮੰਗਲ ਸਿੰਘ ਹੋਰੀ ਸਾਡੇ ਇੱਥੇ ਮੈਨੇਜਰ ਰਿਟਾਇਰ ਹੋਏ ਨੇ, ਉਹ ਕਹਿੰਦੇ ਸੀ ਮੱਧ ਪ੍ਰਦੇਸ਼ ਗਏ, ਉੱਥੇ ਇੱਕ ਬਕਾਇਦਾ ਤੌਰ ਤੇ ਡਬਲ ਰੋਟੀ ਵੇਚਣ ਵਾਲਾ ਬੰਦਾ ਸੀ ਸਾਈਕਲ ਦੇ ਉੱਤੇ ਆਪਣੀ ਪਿੱਛੇ ਬੰਨ੍ਹ ਕੇ ਡੱਬਾ ਜਿਹਾ, ਤੋਂ ਡਰਾਈਵਰ ਨੂੰ ਜਿਹੜੀ ਸੀ ਉਹ ਫੜਾਈ ਜਾਵੇ ਆਪਣੀਆਂ 2-3 ਆਪਣੀ ਬ੍ਰੈਡਸ, ਡਰਾਈਵਰ ਫੜੇ ਨਾ। ਕਹਿੰਦੇ ਮੈਂ ਉਹਨੂੰ ਕਿਹਾ ਜੀ ਫੜ ਲਾ, ਇਹ ਤੈਨੂੰ ਨਹੀਂ ਫੜਾ ਰਿਹਾ, ਇਹ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੱਡੀ ਆਈ ਹੈ ਨਾ ਸ਼੍ਰੋਮਣੀ ਕਮੇਟੀ ਦੀ, ਉਹਦੇ ਕਰਕੇ ਤੈਨੂੰ ਦੇ ਰਿਹਾ ਵੀ ਲੰਗਰ 'ਚ ਪਾ, ਇਹ ਲੰਗਰ 'ਚ ਦੇ ਦਿਓ ਤੁਸੀਂ। ਇੰਨੀ ਸ਼ਰਧਾ ਲੋਕਾਂ 'ਚ ਵੇਖੋ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਗੈਰ ਸਿੱਖ ਜਿਹੜਾ ਬੰਦਾ ਵਾ ਉਹ ਇਹ ਕੰਮ ਕਰ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਕਿਸੇ ਦੀ ਕੋਈ ਦੁਸ਼ਮਣੀ ਨਹੀਂ। ਸ਼੍ਰੋਮਣੀ ਕਮੇਟੀ ਦੀ ਆਲੋਚਨਾ ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰਦੇ ਹੋ, ਜਥੇਦਾਰਾਂ ਦੀ ਆਲੋਚਨਾ ਅਸੀਂ ਵੀ ਕਰਦੇ ਹਾਂ, ਤੁਸੀਂ ਨਾ ਅਕਾਲ ਤਖਤ ਦੇ ਨਾਲ ਤੇ ਨਾ ਸੱਚਖੰਡ ਹਰਿਮੰਦਰ ਕਿਸੇ ਦੀ ਕੋਈ ਦੁਸ਼ਮਣੀ ਨਹੀਂ। ਅਹਿਮਦ ਸ਼ਾਹ ਅਬਦਾਲੀ ਨੇ ਦੁਸ਼ਮਣੀ ਪਾਲੀ ਤੇ ਇੱਕ ਇੱਥੋਂ ਵੱਟਾ ਉੱਡਿਆ, ਨੱਕ ਤੇ ਵੱਜਾ ਤੇ ਉਹ ਨਾਸੂਰ ਬਣ ਗਿਆ ਤੇ ਸਿਰਫ ਉਸੇ ਕਰਕੇ ਮਰ ਗਿਆ। ਜਿਹਨੇ ਵੀ ਇੱਥੇ ਬਕਾਇਦਾ ਤੌਰ ਤੇ ਹਮਲਾ ਕੀਤਾ ਵਾ ਉਹਦੇ ਸਿਰਫ 153 ਦਿਨ, ਸਿਰਫ 153 ਦਿਨ, ਗਿਣਤੀ ਕਰਕੇ ਵੇਖ ਲਓ, 153 ਦਿਨ ਪੂਰੇ ਨਹੀਂ ਕੀਤੇ ਉਹਨੇ, 153 ਦਿਨਾਂ ਦੇ ਵਿੱਚ ਵਿੱਚ ਉਹਦਾ ਜਿਹੜਾ ਉਹਦਾ ਫੈਸਲਾ ਹੋ ਗਿਆ। ਲੇਕਿਨ ਆਹ ਜਿਹੜੀ ਮੇਲਸ ਆਈਆਂ ਨੇ ਇਹ ਜਾਂ ਟੈਸਟਿੰਗ ਹੈ ਜਾਂ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਪੈਨਿਕ ਫੈਲਾਉਣਾ ਚਾਹੁੰਦੇ ਨੇ। ਤੁਸੀਂ ਵੇਖੋ 4 ਦਿਨ ਜੰਗ ਲੱਗੀ ਹੈ ਸਾਡੀ ਪਾਕਿਸਤਾਨ ਨਾਲ ਤੇ ਸੰਗਤ ਤੋਂ ਰੂਟੀਨ 'ਚ ਮੱਥਾ ਟੇਕਣਾ ਫਿਰ ਜਾਂਦੀ ਰਹੀ ਉੱਥੇ, ਸੰਗਤ ਨਹੀਂ ਘਟੀ ਉੱਥੇ। ਹੁਣ 3 ਤੇ 5 ਈਮੇਲ ਆ ਗਈਆਂ ਤੇ ਪ੍ਰਧਾਨ ਨੇ ਕੀਤੀ ਆ ਪ੍ਰੈਸ ਕਾਨਫਰੰਸ ਵੀ ਅਜੇ ਤੱਕ ਕਿਤੇ ਰਿਐਕਸ਼ਨ ਨਹੀਂ ਆਇਆ ਕੋਈ ਇਹਦਾ। ਠੀਕ ਆ, ਰਿਐਕਸ਼ਨ ਹੋਣਾ ਚਾਹੀਦਾ, ਲੇਕਿਨ ਨਾਲ ਪ੍ਰਧਾਨ ਇਹ ਕਹਿੰਦਾ ਵੀ ਜਿਹੜਾ ਜ਼ਿਲ੍ਹਾ ਪੁਲਿਸ ਕਮਿਸ਼ਨਰ ਆ ਉਹ ਪਰਸੋਂ ਦਾ ਭੱਜਾ ਫਿਰਦਾ ਇਹਦੇ ਵਾਸਤੇ। ਪ੍ਰਧਾਨ ਦੇ ਸ਼ਬਦ ਇਹ ਨੇ ਵੀ ਇਹ ਈਮੇਲ ਜਿਹਨੇ ਭੇਜੀ ਆ ਉਹਦੇ ਸਰਵਰ ਤੋਂ ਪਤਾ ਕਿ ਕਿੱਥੋਂ ਆਈ ਹੈ, ਕਿਹੜੀ ਈਮੇਲ ਤੋਂ ਆਈ, ਕਿੱਥੋਂ ਭੇਜੀ, ਕਿਹਨੇ ਭੇਜੀ, ਸਭ ਕੁਝ ਪਤਾ ਲੱਗ ਸਕਦਾ। ਕਿਉਂ ਨਹੀਂ ਪਤਾ ਕੀਤਾ ਅਜੇ ਤੱਕ ਇਹਨਾਂ ਨੇ? ਤੁਸੀਂ ਪਤਾ ਕਰ ਲਓ ਭਾਈ, ਤੁਹਾਡੇ ਕੋਲ ਹੀ ਐਕਸਪਰਟ ਹੈਗੇ ਨੇ, ਤੁਸੀਂ ਪਤਾ ਕਰ ਲਓ, ਦੱਸ ਦਿਓ ਕਿੱਥੋਂ ਆਈ। ਦੂਸਰੀ ਚੀਜ਼, ਜੇ ਬਕਾਇਦਾ ਤੌਰ ਤੇ ਪ੍ਰਸ਼ਾਸਨ ਸਰਗਰਮ ਆ, ਸਰਕਾਰ ਨੇ ਇੱਥੋਂ ਤੱਕ ਜਿਹੜੀ BSF ਲਾਤੀ ਇੱਥੇ ਵੀ ਕਿਸੇ ਪ੍ਰਕਾਰ ਦੀ ਘਟਨਾ ਨਾ ਵਾਪਰੇ। ਇਹ ਤੋਂ ਬਾਅਦ ਤੁਸੀਂ ਡਿਮਾਂਡ ਕਰ ਸਕਦੇ ਹੋ ਵੀ ਇੱਥੇ ਮੈਟਲ ਡਿਟੈਕਟਿਵ ਲਾਏ ਜਾਣ।
ਉਹ ਮੇਰਾ ਖਿਆਲ ਭੱਟੀ ਸਾਹਿਬ ਲੱਗੇ ਹੋਏ ਆ ਸ਼ਾਇਦ।
ਨਹੀਂ ਲੱਗੇ, ਨਹੀਂ ਲੱਗੇ। 1984 ਤੋਂ ਬਾਅਦ 1994 ਤੱਕ ਮੈਟਲ ਡਿਟੈਕਟਿਵ ਹੁੰਦੇ ਸੀ, ਸੰਗਤ ਜਾਂਦੀ ਸੀ ਮੱਥਾ ਟੇਕਣ ਤੇ ਬਕਾਇਦਾ ਤੌਰ ਤੇ ਮੈਟਲ ਡਿਟੈਕਟਿਵ ਰਹਿੰਦੀ ਸੀ। ਸਾਰੇ ਜਿੰਨੇ ਸਾਡੇ ਰਸਤੇ ਨੇ ਦਰਬਾਰ ਸਾਹਿਬ ਸਭ ਲੱਗੀ ਹੁੰਦੀ ਸੀ, ਲੇਕਿਨ 94 95 ਬਾਅਦ ਲਾਹ ਦਿੱਤੀ ਗਈ। ਤੁਸੀਂ ਕਹਿ ਰਹੇ ਹੋ ਲਾ ਦਿਓ ਮੈਟਲ ਡਿਟੈਕਟਿਵ, ਕੋਈ ਗੱਲ ਨਹੀਂ, ਲਾ ਦੇਣਗੇ। ਬਾਕੀ ਲੱਗੀ ਹੈ ਨਾ, ਬਾਕੀ ਮੰਦਰਾਂ 'ਚ ਲੱਗੀ ਹੈ ਮੈਟਲ ਡਿਟੈਕਟਿਵ ਲੱਗੀਆਂ ਨੇ, ਤੁਹਾਡੀਆਂ ਮਸਜਿਦ 'ਚ ਲੱਗੀਆਂ ਨੇ, ਕਿੱਥੇ ਨਹੀਂ ਲੱਗੀਆਂ? ਸੰਦੀਪ ਜੀ, ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਇਹ ਉਹ ਸਥਾਨ ਆ ਜਿਹਨੂੰ ਦੁਨੀਆ ਭਰ ਦੀ ਮਨੁੱਖਤਾ ਕਹਿੰਦੀ ਜੇ ਸੱਚਖੰਡ ਹੈਗਾ, ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹੀ ਹੈ। ਦੀ ਗੋਲਡਨ ਗਲਿੰਪਸ ਇੱਕ ਬੁੱਕ ਆ, ਸਰੂਪ ਸਿੰਘ ਅਲੱਗ ਦੀ ਗਰੁੱਪ ਆ, ਉਹਦੇ ਵਿੱਚ ਉਹ ਲਿਖਦੇ ਨੇ ਬਕਾਇਦਾ ਤੌਰ ਤੇ ਵੀ ਮੈਂ ਦਿੱਲੀ ਤੋਂ ਦੁਬਈ ਜਾ ਰਿਹਾ ਸੀ ਤੇ ਅਫਗਾਨ ਏਅਰਲਾਈਨ ਸੀ ਜਿਸ 'ਚ ਮੈਂ ਸਫ਼ਰ ਕਰ ਰਿਹਾ ਸੀ। ਅਫਗਾਨ ਏਅਰਲਾਈਨ ਦਾ ਜਿਹੜਾ ਨੈਚੁਰਲੀ ਪਾਇਲਟ ਪਠਾਨ ਹੋਊਗਾ, ਉਹ 'ਚ ਕੋਈ ਸ਼ੱਕ ਵਾਲੀ ਗੱਲ। ਜਦੋਂ ਉਹ ਅੰਮ੍ਰਿਤਸਰ ਆਇਆ, ਉਹਨੇ ਦਰਬਾਰ ਸਾਹਿਬ ਦੇ ਘੇਰੇ ਘੇਰੇ ਆਪਣਾ ਜਹਾਜ਼ ਘੁਮਾਇਆ ਤੇ ਮੇਰੀ ਉਤਸੁਕਤਾ ਵਧਣ ਵੀ ਇਹਦਾ ਕਾਰਨ ਕੀ, ਕਿਉਂ ਘੁਮਾਇਆ ਨੇ, ਕੀ ਇੱਥੇ ਇਨਫੋਰਮੇਸ਼ਨ ਲੈਣੀ ਚਾਹੁੰਦਾ ਬੰਦਾ, ਇਹ ਕਿਉਂ ਘੁਮਾਇਆ? ਕਹਿੰਦਾ I call to air hostess, ਉਹਨੂੰ ਪੁੱਛਿਆ, ਉਹਨੇ ਕਿਹਾ ਜੀ ਜਦੋਂ ਸਾਡੇ ਇਹ ਖਾਨ ਸਾਹਿਬ ਪਾਇਲਟ ਆਉਂਦੇ ਇੱਧਰ ਲੈ ਕੇ, ਇਹ ਮੱਥਾ ਜ਼ਰੂਰ ਟੇਕਦੇ ਇੱਥੇ। ਉਹ ਕਹਿੰਦੇ ਸੱਚਖੰਡ ਇਹੀ ਹੈ ਬਸ। ਜਦੋਂ ਜਹਾਜ਼ ਦੁਬਈ ਚੱਲਿਆ ਉਤਰੇ ਤੇ ਪਾਇਲਟ ਆ ਕੇ ਕਹਿੰਦੇ ਮੈਨੂੰ ਮਿਲਿਆ ਤਾਂ ਉਹਨੇ ਮੈਨੂੰ ਇਹ ਗੱਲ ਕਹੀ ਵੀ ਮੈਂ ਜਦੋਂ ਵੀ ਜਾਵਾਂ ਮੈਂ ਮੱਥਾ ਟੇਕਦਾ ਵੀ ਜੇ ਸੱਚਖੰਡ ਦੁਨੀਆ ਤੇ ਹੈਗਾ ਤੇ ਇਹੀ ਹੈਗਾ। ਕਿਉਂ? ਬਾਕੀ ਧਰਮਾਂ ਦੇ ਕਈ ਮੰਦਰਾਂ ਦੇ ਵਿੱਚ, ਕਈ ਮਸਜਿਦਾਂ ਦੇ ਵਿੱਚ, ਸਾਡੇ ਮੱਕੇ ਮਦੀਨੇ ਤੁਸੀਂ ਨਹੀਂ ਜਾ ਸਕਦੇ, ਇਕੱਲੇ ਮੁਸਲਮਾਨ ਜਾ ਸਕਦੇ, ਲੇਕਿਨ ਇੱਥੇ ਕੋਈ ਕਿਸੇ ਕਿਸ ਪ੍ਰਕਾਰ ਦੀ ਕੋਈ ਰੋਕ ਨਹੀਂ ਹੈ। ਤੁਹਾਨੂੰ ਲੰਗਰ ਵੀ ਛਕਣ ਨੂੰ ਦਿੰਦੇ ਆ, ਕੜਾਹ ਪ੍ਰਸ਼ਾਦ ਵੀ ਦਿੰਦੇ ਆ, ਤੁਸੀਂ ਉੱਤੇ ਬਹਿ ਵੀ ਸਕਦੇ ਹੋ, ਉੱਤੇ ਖਲੋ ਵੀ ਸਕਦੇ ਹੋ, ਪਰਕਰਮਾ ਸੌਂ ਵੀ ਸਕਦੇ ਹੋ ਤੁਸੀਂ। ਇਹ ਤੋਂ ਵੱਡੀ ਫੈਸਿਲਿਟੀ ਕੀ ਹੋਰ ਹੋਵੇ? ਇਹ ਆ ਸੱਚਖੰਡ ਅਸਲੀ। ਤੇ ਮੈਨੂੰ ਉਮੀਦ ਹੈ ਵੀ ਇੱਥੇ ਕੋਈ ਆਮ ਆਦਮੀ ਜਿਹੜਾ ਬੰਦਾ ਉਹ ਕੋਈ ਇਹੋ ਜਿਹੀ ਹਰਕਤ ਨਹੀਂ ਕਰੂਗਾ ਜਿਹੜੀ ਕੀਤੀ ਹੈ। ਲੇਕਿਨ ਇਹਦੇ ਵਿੱਚ ਕੀ ਕਹਾਣੀ ਹੈ ਤੇ ਸਾਨੂੰ ਪਤਾ, ਅਜੇ ਤੱਕ ਸਾਹਮਣੇ ਗੱਲ ਆਈ ਨਹੀਂ। ਪ੍ਰਧਾਨ ਦੀ ਇਸ ਗੱਲ ਨਾਲ ਸਹਿਮਤ ਅਸੀਂ ਕਿ ਸਰਕਾਰ ਨੂੰ ਇਮੀਡੀਏਟਲੀ ਕਾਰਵਾਈ ਕਰਕੇ ਜਿਹੜੇ ਬੰਦੇ ਨੇ ਈਮੇਲ ਭੇਜੀ ਉਹਨੂੰ ਨੰਗਿਆ ਕੀਤਾ ਜਾਣਾ ਚਾਹੀਦਾ, ਉਹਨੂੰ ਬਕਾਇਦਾ ਤੌਰ ਤੇ ਸਜ਼ਾ ਹੋਣੀ ਚਾਹੀਦੀ, ਉਹਨੂੰ ਗ੍ਰਿਫਤਾਰ ਕਰਨਾ ਜਾਣਾ ਚਾਹੀਦਾ।
ਫਿਰ ਇਹ ਗੱਲ ਕਹਿਣੀ ਵੀ ਸਾਨੂੰ ਇਹ ਤੱਕ ਪੁੱਛਿਆ ਨਹੀਂ ਮੁੱਖ ਮੰਤਰੀ, ਤੁਹਾਨੂੰ ਮੁੱਖ ਮੰਤਰੀ ਕਿਉਂ ਪੁੱਛੇ? ਵੀ ਮੁੱਖ ਮੰਤਰੀ ਆਪ ਸਿੱਖ ਆ, ਸ਼੍ਰੋਮਣੀ ਕਮੇਟੀ ਜਿਹੜੀ ਕਸਟੋਡੀਅਨ ਹੈ ਸਿਰਫ ਇੱਥੋਂ ਦੀ, ਮਾਲਕ ਨਹੀਂ। ਸ਼੍ਰੋਮਣੀ ਕਮੇਟੀ ਦੀਆਂ 56 ਲੱਖ ਵੋਟਾਂ ਬਣੀਆਂ 2011 ਦੇ ਵਿੱਚ, 23 ਲੱਖ ਵੋਟਾਂ ਪੋਲ ਹੋਈਆਂ ਤੇ 45% ਵੋਟਾਂ ਵਿਰੋਧੀਆਂ ਨੂੰ ਤੇ 55% ਜਿਹੜੀਆਂ ਬਾਦਲਾਂ ਨੂੰ ਪੋਲ ਹੋਈਆਂ ਤੇ ਇਹਨਾਂ ਕਬਜ਼ਾ ਕਰ ਲਿਆ। 23 ਲੱਖ ਦੇ ਵਿੱਚੋਂ 13 ਲੱਖ ਵੋਟਾਂ ਤੁਹਾਨੂੰ ਪੋਲ ਹੋ ਗਈਆਂ ਤੇ ਜਿਹੜੀ 1.75 ਕਰੋੜ ਆਬਾਦੀ ਸਿੱਖਾਂ ਦੀ ਪੰਜਾਬ 'ਚ ਹੈਗੀ ਆ, ਕੀ ਤੁਸੀਂ ਨੁਮਾਇੰਦਗੀ ਕਰਦੇ ਹੋ ਉਹਨਾਂ ਸਿੱਖਾਂ ਦੀ? ਐਵੇਂ ਕਹੀ ਜਾਣਾ ਸਿੱਖਾਂ ਦੀ ਨੁਮਾਇੰਦਾ ਜਾਂ ਤੇ ਫਲਾਨੀ ਗੱਲ ਹੁੰਦੀ ਸੀ ਕਿਸੇ ਵੇਲੇ ਨੁਮਾਇੰਦਾ ਲੋਕ, ਮੈਂ ਤੁਹਾਨੂੰ ਦੱਸਤਾ ਵੀ ਕਿੰਨੀ ਕਦਰ ਕਰਦੇ ਸੀਗੇ। ਅੱਜ ਗੱਡੀ ਜਾਵੇ ਪਰਵਾਹ ਕਰਦਾ ਕੋਈ? ਜਾਓ ਕੰਮ ਕਰੋ ਜਾ ਕੇ ਤੁਸੀਂ, ਕਿਉਂ ਤੁਹਾਡਾ ਇਮੇਜ ਇਦਾਂ ਦਾ ਬਣ ਚੁੱਕਾ। ਬਾਕੀ ਅਸੀਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਵੀ ਸਰਕਾਰ ਨੂੰ ਜਿਹਨੇ ਵੀ ਈਮੇਲ ਭੇਜੀ ਆ ਉਹਦੀ ਇਮੀਡੀਏਟਲੀ ਪੈਰਵੀ ਕਰਕੇ ਤੇ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿਵਾਉਣੀ ਚਾਹੀਦੀ ਹੈ। ਇਹ ਨਾ ਹੋਵੇ ਕੋਈ ਭਾਣਾ ਵਰਤ ਜਾਵੇ ਤੇ ਫਿਰ ਗੱਲ ਕਰੀਏ, ਲੇਕਿਨ ਮੈਨੂੰ ਨਹੀਂ ਉਮੀਦ ਵੀ ਇਹ ਬਕਾਇਦਾ ਜਿਹੜੀ ਈਮੇਲ ਨੇ ਉਹ ਸਹੀ ਹੋਣਗੀਆਂ, ਕਿਉਂਕਿ ਪਹਿਲੀ ਈਮੇਲ ਜਿਹੜੀ ਆਈ ਆ ਉਹ ਆਈ ਆ ਕੇਰਲਾ ਦੇ ਮੁੱਖ ਮੰਤਰੀ ਦੀ ਮੇਲ ਤੋਂ। ਉਹਦਾ ਇਹਨਾਂ ਜਿਹੜਾ ਕੋਡ ਚੋਰੀ ਕੀਤਾ ਜਾਂ ਨਵੀਂ ਮੇਲ ਜਾਅਲੀ ਨਾਲ ਬਣਾਈ, ਇਹ ਨਹੀਂ ਪਤਾ। ਦੂਸਰੀ ਮੇਲ ਆਈ ਸਾਬਕਾ ਚੀਫ ਜਸਟਿਸ ਸਾਡੇ ਜਿਹੜੇ ਸੁਪਰੀਮ ਕੋਰਟ ਦੇ ਚੰਦਰਚੂੜ ਸਨ,
ਚੰਦਰਚੂੜ ਜੀ,
ਉਹਦੇ ਬਾਰੇ ਵੀ ਨਹੀਂ ਪਤਾ ਵੀ ਇਹਨੇ ਜਾਅਲੀ ਬਣਾਈ ਕਿ ਉਹਦਾ ਕੋਈ ਕੋਡ ਚੋਰੀ ਕੀਤਾ ਇਹਨਾਂ ਨੇ। ਤੇ ਬਾਕੀ ਤਿੰਨ ਮੇਲਾਂ ਵੱਖਰਾ ਆਈਆਂ ਨੇ, ਪੰਜ ਮੇਲਾਂ ਟੋਟਲ ਆਈਆਂ ਤੇ ਇਹ ਕਹਿੰਦੇ ਵੀ ਮੁੱਖ ਮੰਤਰੀ ਨੂੰ ਮੇਲ ਦੀ ਕਾਪੀ ਗਈ ਆ ਤੇ ਬਕਾਇਦਾ ਤੌਰ ਤੇ ਉਹ ਜਿਹੜੇ ਨੂੰ ਗਏ ਆ ਤੇ ਸਾਡੇ ਨਾਲ ਰਾਬਤਾ ਕੋਈ ਨਹੀਂ ਕਾਇਮ ਕੀਤਾ, ਸਾਨੂੰ ਕੋਈ ਨਹੀਂ ਪੁੱਛਿਆ ਨਾ ਆ ਕੇ ਵੀ ਕੀ ਗੱਲ ਹੈ, ਕਿਉਂ ਤੁਹਾਨੂੰ ਪੁੱਛਣ ਵੀ ਉਹ ਆਪਣੇ ਲੈਵਲ ਤੇ ਕਾਰਵਾਈ ਕਰਨ, ਜਿਹੜੀ ਕਾਨੂੰਨੀ ਕਾਰਵਾਈ ਕਰਨੀ ਹੈ। ਉਹ ਸ਼੍ਰੋਮਣੀ ਕਮੇਟੀ ਦੇ ਕਹਿਣ ਤੇ ਨਹੀਂ ਕਰਨਗੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ, ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜੇ ਇੱਥੇ ਕੋਈ ਘਟਨਾ ਵਾਪਰਦੀ ਹੈ ਤੇ ਉਹਦੇ ਦੀ ਜ਼ਿੰਮੇਵਾਰੀ ਉੱਤੇ ਫਿਕਸ ਹੋਣੀ, ਸਰਕਾਰ ਤੇ ਫਿਕਸ ਹੋਣੀ। ਇਸ ਕਰਕੇ ਇਹ ਕਹੀ ਜਾਣਾ ਵੀ ਸਾਨੂੰ ਪੁੱਛਿਆ ਨਹੀਂ, ਸਾਨੂੰ ਗਿੱਛਿਆ ਨਹੀਂ, ਸਾਡੇ ਨਾਲ ਗੱਲ ਨਹੀਂ ਕੀਤੀ, ਮੈਂ ਨਹੀਂ ਸੋਚਦਾ ਕੋਈ ਸਿਆਣਪ ਵਾਲੀ ਗੱਲ ਆ। ਤੁਸੀਂ ਇਹ ਮੰਗ ਕਰ ਸਕਦੇ ਹੋ ਵੀ ਇਮੀਡੀਏਟਲੀ ਦੋਸ਼ੀਆਂ ਨੂੰ ਫੜ ਕੇ ਜਿਹੜਾ ਸੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਸੱਚਾਈ ਸਾਹਮਣੇ ਆ ਸਕੇ ਵੀ ਇਹ ਲੋਕ ਕੌਣ ਨੇ। ਜੀ।
ਤੇ ਭੱਟੀ ਸਾਹਿਬ, 1986 ਦੇ ਵਿੱਚ ਜਿਹੜੀ ਸੱਚਾਈ ਸਾਹਮਣੇ ਆਉਣੀ ਸੀਗੀ, ਜਿਨ੍ਹਾਂ ਦੇ ਮਾਤਾ ਪਿਤਾ ਹਜੇ ਹੈਗੇ ਆ ਨਕੋਦਰ ਦੇ ਵਿੱਚ ਇੱਕ ਪਰਿਵਾਰ ਹੈਗਾ ਜਿਨ੍ਹਾਂ ਦਾ ਬੇਟਾ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ ਪੁਲਿਸ ਦੀ ਤਸ਼ੱਦਦ ਦਾ, ਤੇ ਉਹਨਾਂ ਨੂੰ ਇਨਸਾਫ ਕਿੱਥੋਂ ਮਿਲੂਗਾ ਫਿਰ?
ਵੇਖੋ, 86 ਤੇ 14, 39 ਸਾਲ ਹੋ ਗਏ। 39 ਸਾਲ ਪਹਿਲਾਂ ਘਟਨਾ ਵਾਪਰੀ ਹੋਈ ਤੇ ਉਦੋਂ ਰਾਜ ਕਿਹਦਾ ਸੀ? ਅਕਾਲੀਆਂ ਦਾ। ਜਲੰਧਰ ਦੇ ਵਿੱਚ ਐਸਐਸਪੀ ਕੌਣ ਸੀਗਾ? ਇਜ਼ਹਾਰ ਆਲਮ, ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ। ਡੀਸੀ ਕੌਣ ਸੀਗਾ? ਦਰਬਾਰਾ ਸਿੰਘ ਗੁਰੂ। ਭਾਵੇਂ ਉਹ ਏਡੀਸੀ ਡੀਸੀ ਛੁੱਟੀ ਸੀ, ਚਾਰਜ ਉਹਦੇ ਕੋਲੇ ਸੀ। ਇਹਨਾਂ ਨੇ 22 ਸਤੰਬਰ 1986 ਦੀ ਘਟਨਾ ਵਾਪਰਦੀ ਹੈ। ਉੱਥੇ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀਆਂ ਬੀੜਾਂ ਉਹ ਸੜ ਜਾਂਦੀਆਂ ਨੇ, ਲੋਕ ਇਕੱਠੇ ਹੋ ਜਾਂਦੇ ਵੀ ਇਨਸਾਫ ਦੇ ਸਾਨੂੰ ਕਿਵੇਂ ਕਿਵੇਂ ਘਟਨਾ ਵਾਪਰੀ ਹੈ। ਚਲੋ ਜਦੋਂ ਇਹ ਉੱਥੇ ਆਉਂਦੇ ਨੇ, ਆ ਕੇ ਬਹਿੰਦੇ ਉੱਥੇ ਧਰਨਾ ਧੁਰਨਾ ਲਾਉਂਦੇ ਨੇ ਲੋਕ, ਤੇ ਉਹ ਕਹਿੰਦੇ ਜੀ ਨਹੀਂ ਅਸੀਂ ਅੱਗੇ ਜਾਣਾ, ਅਸੀਂ ਜਿੱਥੇ ਘਟਨਾ ਹੋਈ ਉੱਥੇ ਜਾਣਾ। ਪੁਲਿਸ ਕਹਿੰਦੀ ਨਹੀਂ। ਜਿਹੜੇ ਮੁੰਡੇ ਉਹ ਚਾਰ ਮਾਰੇ ਜਾਂਦੇ ਨੇ, ਚਾਰੇ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਮੁੰਡੇ ਹੁੰਦੇ। ਇੱਕ ਰਾਮਗੜ੍ਹ ਪਿੰਡ ਦਾ, ਜਿਹੜਾ ਰਾਮਗੜ੍ਹ ਪਿੰਡ ਸੁਖਪਾਲ ਖਹਿਰੇ ਦਾ ਵਾ, ਉਹ ਆ, ਤੇ ਉਹਨਾਂ ਦਿਨਾਂ ਦੇ ਵਿੱਚ ਇਹਦੇ ਫਾਦਰ ਜਿਹੜੇ ਉਹ ਪੰਜਾਬ ਸਰਕਾਰ 'ਚ ਮੰਤਰੀ ਵੀ ਹੁੰਦੇ।
ਐਜੂਕੇਸ਼ਨ ਮਿਨਿਸਟਰ ਸੀਗੇ ਮੇਰਾ ਖਿਆਲ।
ਜੀ। ਇਹ ਮਿਨਿਸਟਰ ਹੁੰਦੇ ਆ। ਤੇ ਜਦੋਂ ਬਕਾਇਦਾ ਤੌਰ ਤੇ ਬਰਨਾਲੇ ਦੇ ਟਾਈਮ ਤੇ ਦਰਬਾਰ ਸਾਹਿਬ 'ਚ ਪੁਲਿਸ ਆਉਂਦੀ, ਉਦੋਂ ਰਿਜ਼ਾਈਨ ਕਰ ਦਿੰਦੇ, ਇਹ ਕਰ ਦਿੰਦੇ ਆ, ਕੈਪਟਨ ਅਮਰਿੰਦਰ ਸਿੰਘ ਕਰ ਜਾਂਦਾ ਤੇ ਫਿਰ ਬਕਾਇਦਾ ਤੌਰ ਤੇ ਸੁੱਚਾ ਸਿੰਘ ਛੋਟੇ ਪਰ ਕਰ ਜਾਂਦੇ, ਇੱਕ ਹੋਰ ਕਰਦਾ ਬਸੰਤ ਸਿੰਘ ਖਾਲਸਾ ਸ਼ਾਇਦ, ਚਾਰ ਬੰਦੇ ਰਿਜ਼ਾਈਨ ਕਰ ਦਿੰਦੇ। ਹੁਣ ਜਿਹੜੀ 86 ਚ ਘਟਨਾ ਵਾਪਰੀ ਹੈ, ਤੁਸੀਂ ਨਜਾਇਜ਼ ਗੋਲੀ ਚਲਾ ਕੇ ਚਾਰ ਨੌਜਵਾਨ ਮੁੰਡੇ ਮਾਰ ਦਿੱਤੇ ਨੇ। ਉਹ ਡੀਐਸਪੀ ਜਸਪਾਲ ਸੀ, ਨਾਮ ਉਹਨੂੰ ਕੀ ਯਾਦ ਨਹੀਂ ਕੀ ਸੀ ਉਹ, ਜਿਹਨੇ ਮਤਲਬ ਬਿਨਾਂ ਕਿਸੇ ਪ੍ਰਵੋਕੇਸ਼ਨ ਦੇ ਗੋਲੀ ਚਲਾ ਕੇ ਇਹ ਕੰਮ ਕੀਤਾ ਸੀ। ਇਹਦੇ ਜਿਹੜੇ ਮੁੰਡੇ ਮਾਰਦੇ ਨੇ ਉਹਨਾਂ ਕਿ ਰਵਿੰਦਰ ਸਿੰਘ ਸੀ, ਇੱਕ ਬਲਧੀਰ ਸਿੰਘ ਸੀ, ਇੱਕ ਮਲਤੀਰ ਸਿੰਘ ਮੁਲਤਾਨੀ ਸੀ, ਇੱਕ ਝਿਰਮਲ ਸਿੰਘ ਸੀ ਤੇ ਇੱਕ ਰਵਿੰਦਰ ਸਿੰਘ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਮੁੰਡਾ ਸ਼ਾਇਦ ਰਵਿੰਦਰ ਸਿੰਘ ਨਾਮ ਉਹਦਾ, ਉਹਦੇ ਫਾਦਰ ਬਲਦੇਵ ਸਿੰਘ ਸਟਿਲ ਲਾਈਫ, ਉਹ ਕੈਨੇਡਾ ਦੇ ਵੀ ਸਿਟੀਜ਼ਨ, ਇੱਥੋਂ ਦੇ ਵੀ ਆਉਂਦੇ ਨੇ। ਉਹਨਾਂ ਬੜੀ ਕੋਸ਼ਿਸ਼ ਕੀਤੀ ਇਹਦੇ ਵਿੱਚ, ਤੇ ਬਾਦਲ ਸਾਹਿਬ ਦੇ ਟਾਈਮ ਤੇ ਜਦੋਂ ਅਕਾਲੀ ਸਰਕਾਰ ਸੀ ਉਦੋਂ ਵੀ ਮੁੱਦਾ ਉੱਠਿਆ ਸੀ ਦੋ ਤਿੰਨ ਵਾਰੀ ਇਹ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਕੀਤੀ। ਛੱਡੋ ਜੀ, ਹੁਣ ਪੁਰਾਣੀਆਂ ਘਟਨਾ ਵਾਪਰ ਗਈਆਂ।
ਭੱਟੀ ਸਾਹਿਬ, ਇੱਥੇ ਇੱਕ ਮੈਂ ਗੱਲ ਥੋੜੀ ਜੋੜਨੀ ਚਾਹੁੰਦਾ ਵੀ ਜਦੋਂ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਮਲੇ 'ਚ ਕੁਝ ਨਹੀਂ ਕੀਤਾ, ਤੇ ਇਹ ਫਿਰ ਵਿਚਾਰਿਆਂ ਦਾ ਕੀ ਕੋਈ ਇਨਸਾਫ ਮਿਲਣ ਦੀ ਉਮੀਦ ਲੱਗਦੀ?
ਨਹੀਂ, ਫਿਰ ਆਪਣੇ ਨੂੰ ਅਕਾਲੀ ਨਾ ਨਾ ਕਹਿਣ, ਆਪਾਂ ਨੂੰ ਆਪਣੇ ਨੂੰ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਨਾ ਕਹਿਣ।
ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਜਿਹੜੀ ਅਕਾਲੀ ਦਲ ਸੀ ਉਹ ਲੜਦਾ ਹੀ ਸਿੱਖਾਂ ਵਾਸਤੇ ਸੀ, ਮਨੁੱਖਤਾ ਵਾਸਤੇ ਸੀ, ਜ਼ੁਲਮ ਤੇ ਜ਼ਾਲਮ ਦੇ ਖਿਲਾਫ ਲੜਦਾ ਸੀ।
ਮੇਰਾ ਖਿਆਲ ਗੁਰਦੇਵ ਸਿੰਘ ਕੌਂਕੇ ਮਾਮਲੇ 'ਚ ਵੀ ਭੱਟੀ ਸਾਹਿਬ ਕੁਝ ਨਹੀਂ ਨਾ ਹੋਇਆ।
ਗੁਰਦੇਵ ਸਿੰਘ ਕੌਂਕੇ ਦੇ ਮਾਮਲੇ ਜਦੋਂ ਸੰਗਤਾਂ ਨੇ ਦਬਾਅ ਪਾਇਆ ਸੀ ਤੇ ਉਹਦੇ ਤੇ ਇੱਕ ਕਮੇਟੀ ਬਣ ਗਈ ਸੀਗੀ, SIT ਬਣ ਗਈ ਸੀ ਕਿ ਤਿਵਾੜੀ ਆਈ ਜੀ ਸੀ, ਬੜਾ ਇਮਾਨਦਾਰ ਬੰਦਾ ਸੀ। ਉਹ ਤਿਵਾੜੀ ਰਿਪੋਰਟ ਅੱਜ ਜਨਤਕ ਕਰ ਦਿਓ ਤੇ ਉਹਦੇ ਵਿੱਚ ਲਿਖਿਆ ਗਿਆ ਵੀ ਕਿਹੜੇ ਕਿਹੜੇ ਪੁਲਿਸ ਅਫਸਰ ਉਹ ਭਾਈ ਗੁਰਦੇਵ ਸਿੰਘ ਨੂੰ ਮਾਰਨ ਦੇ ਦੋਸ਼ੀ ਲਿਖਿਆ ਬਗੈਰ। ਉਹਦੇ ਤੇ ਤੁਸੀਂ ਕਹਿ ਤੇ ਛੱਡੋ ਜੀ, ਹੁਣ ਪੁਰਾਣੀਆਂ ਗੱਲਾਂ ਹੋ ਗਈਆਂ, ਮਾਹੌਲ ਖਰਾਬ ਹੋਊਗਾ, ਕੀ ਉਹਦੇ ਬਾਦਲ ਸਾਹਿਬ ਦੇ ਕੰਮ ਸੀ। ਇਹਦੇ ਤੇ ਵੇਖੋ, ਅੱਜ ਜਿਹੜੀ 10 ਸਾਲ ਤੁਹਾਡੀ ਸਰਕਾਰ ਰਹੀ ਹੈ ਤੇ ਕਿੰਨੀ ਵਾਰੀ ਮੁੱਦਾ ਉੱਠਿਆ ਸੀ ਇਹ ਨਕੋਦਰ ਵਾਲਾ, ਪਰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਬਲਦੇਵ ਸਿੰਘ ਜੀ ਹਾਈ ਕੋਰਟ ਜਾਂਦੇ ਆ, ਹਾਈ ਕੋਰਟ ਜਿਹੜੀ ਆ ਉੱਤੇ ਕਾਰਵਾਈ ਕਰਨ ਲਈ ਕਿੰਨੀ ਅਜੇ ਕਾਰਵਾਈ ਕੋਈ ਨਹੀਂ ਹੋਈ। ਜਿਹੜੀ ਗੱਲ ਤੁਸੀਂ ਕੀਤੀ ਸੀ, ਇਹ ਤੇ ਇੱਕ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਬਣਦਾ ਵਾ, ਉਹ 2 ਕੇ 3 ਫੇਜ਼ ਦੇ ਵਿੱਚ ਆਪਣੀ ਰਿਪੋਰਟ ਸਬਮਿਟ ਕਰਦਾ। ਇਹ ਕੀ ਕਰਦੇ ਵੀ ਇੱਕ ਰਿਪੋਰਟ ਰਹਿ ਜਾਂਦੀ, ਬਾਕੀ 2 ਰਿਪੋਰਟਾਂ ਕਿ ਇੱਕ ਰਿਪੋਰਟ ਇੱਕ ਗੁੰਮ ਕਰ ਦਿੰਦੇ ਨੇ, ਜਿਹੜੀ ਕਨਕਲੂਡ ਕਰਦੀ ਸੀ। ਜੇ ਤੁਹਾਡੀ ਉੱਥੇ ਵਿਧਾਨ ਸਭਾ ਦੇ ਵਿੱਚੋਂ ਉਹਦੇ ਸਟੋਰ 'ਚ ਇਹ ਚੀਜ਼ਾਂ ਚੋਰੀ ਹੋ ਗਈਆਂ ਤੁਹਾਡੇ ਰਿਕਾਰਡ ਦੇ ਵਿੱਚੋਂ, ਤੇ ਫਿਰ ਕੱਲ ਨੂੰ ਵਿਧਾਨ ਸਭਾ ਚੋਰੀ ਹੋ ਸਕਦੀ। ਹੁਣ ਇਹ ਮੁੰਡੇ ਜਿਹੜੇ ਸੀ ਮਾਰੇ ਗਏ, ਇਹਨਾਂ ਦੇ ਵਾਰਸ ਜਿੰਨੀ ਕੁ ਜੋਗੇ ਅਸੀਂ ਕੋਸ਼ਿਸ਼ ਕੀਤੀ, ਲੇਕਿਨ ਅੱਜ ਵੀ ਮਾਮਲਾ ਹਾਈ ਕੋਰਟ 'ਚ ਪੈਂਡਿੰਗ ਪਿਆ ਵਾ। ਦੋਸ਼ੀ ਕੌਣ ਨੇ? ਇਜ਼ਹਾਰ ਆਲਮ, ਇੱਕ ਡੀਐਸਪੀ ਜਸਪ੍ਰੀਤ, ਮੈਨੂੰ ਨਾਂ ਨਹੀਂ ਪਤਾ ਨਕੋਦਰ ਕਿਹੜਾ ਉਹ, ਤੇ ਦਰਬਾਰਾ ਸਿੰਘ ਗੁਰੂ ਜਿਹੜੇ ਉਦੋਂ ਏਡੀਸੀ ਇੱਥੇ ਦੀ ਡੀਸੀ ਦੇ ਚਾਰਜ ਦੇ ਕੋਲ ਹੁੰਦੇ। ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਬਕਾਇਦਾ ਤੌਰ ਤੇ ਅਕਾਲੀ ਦਲ ਦੇ ਵਿੱਚ ਸਰਕਾਰ ਦੇ ਵਿੱਚ ਵੱਡੇ ਅਹੁਦੇ ਦਿੱਤੇ ਗਏ। ਦਰਬਾਰਾ ਸਿੰਘ ਗੁਰੀ ਨੂੰ ਤੁਸੀਂ ਜਿੰਨੀ ਵਾਰੀ ਟਿਕਟ ਦਿੱਤੀ ਉਹ ਹਰ ਵਾਰੀ ਹਾਰਿਆ, ਜੇ ਨਾ ਹਾਰਦਾ ਤੁਹਾਡੀ ਸਰਕਾਰ 'ਚ ਵੀ ਮਿਨਿਸਟਰ ਹੁੰਦਾ।
ਭਦੌੜ ਤੋਂ ਮੇਰੇ ਖਿਆਲ ਇਲੈਕਸ਼ਨ ਲੜਦੇ ਰਹੇ ਹੋ।
ਜੀ ਨਹੀਂ, ਦੋ ਤਿੰਨ ਜਗ੍ਹਾ ਲੜੀ ਇਹਨਾਂ ਨੇ।
ਅੱਛਾ।
ਫਿਰ ਬਕਾਇਦਾ ਤੌਰ ਤੇ ਜਿਹੜਾ ਆਲਮ ਸੀਗਾ, ਆਲਮ ਨੂੰ ਤੁਸੀਂ ਟਿਕਟ ਦਿੱਤੀ, ਇਜ਼ਹਾਰ ਆਲਮ ਨੂੰ, ਮੁੜ ਕੇ ਤੁਹਾਡੇ ਸਾਥੀ ਨੇ ਕਿਹਾ ਰੌਲਾ ਬਹੁਤ ਬੜਾ, ਨਾ ਦਿਓ ਤੁਸੀਂ ਉਹਦੀ ਘਰ ਦੀ ਨੂੰ ਟਿਕਟ ਦੇ ਕੇ ਐਮਐਲਏ ਬਣਾ ਤੇ ਪਾਰਲੀਮੈਂਟ ਸੈਕਟਰੀ ਬਣਾਇਆ। ਇਹ ਅਕਾਲੀਆਂ ਦੀਆਂ ਕਰਤੂਤਾਂ ਨੇ। ਤੇ ਇਜ਼ਹਾਰ ਆਲਮ ਨੂੰ ਤੁਸੀਂ ਸੀਨੀਅਰ ਮੀਤ ਪ੍ਰਧਾਨ ਅਕਾਲੀ ਦਲ ਬਣਾਇਆ, ਸੀਨੀਅਰ ਮੀਤ ਪ੍ਰਧਾਨ, ਜਿਹਦੇ ਬਾਰੇ ਅਸੀਂ ਕਹਿੰਦੇ ਉਹ ਜਲਾਦ ਸੀ ਤੇ ਸਿੱਖਾਂ ਦਾ ਕਾਤਲ ਸੀ, ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਵਾਲਾ ਅਫਸਰ ਸੀ।
ਤੁਹਾਡੇ ਕੋਲ ਕੀ ਆਸ ਰਹੀਏ ਸੀ? ਤੁਸੀਂ ਕਿਵੇਂ ਕਹਿ ਸਕਦੇ ਪੰਥ ਪ੍ਰਸਤ? ਤੁਸੀਂ ਪੰਥ ਪ੍ਰਸਤ ਨਹੀਂ, ਤੁਸੀਂ ਸਿਰਫ ਸੱਤਾ ਪ੍ਰਸਤ। ਸੱਤਾ ਮਿਲਣੀ ਚਾਹੀਦੀ, ਕਹਾਣੀ ਖਤਮ, ਬਾਕੀ ਕੁਛ ਨਹੀਂ ਸਾਨੂੰ। ਇਸ ਕਰਕੇ ਉਹ ਮੁੰਡਿਆਂ ਨੂੰ ਨਾ ਇਨਸਾਫ ਮਿਲਿਆ ਵਾ, ਨਾ ਮਿਲਣਾ ਵਾ। ਜਦੋਂ ਰਿਪੋਰਟ ਹੀ ਤੁਸੀਂ ਗੁੰਮ ਕਰ ਦਿੱਤੀ ਤੇ ਉਹਦੇ ਲਈ ਹੁਣ ਕਮੇਟੀ ਬਣੀ ਆ, ਤੇ ਜੇ ਰਿਪੋਰਟ ਆਪਣੀ ਕਮੇਟੀ ਦੇ ਕੇ ਵੀ ਇਹ ਗੁੰਮ ਕਿੱਥੋਂ ਹੋਈ ਤੇ ਕਿਹਦੇ ਟਾਈਮ ਤੇ ਹੋਈ, ਤੇ ਜਦੋਂ ਰਿਕਾਰਡ ਕੀਪਰ ਨੂੰ ਪੁੱਛਿਆ ਤੂੰ ਆਪੇ ਦੱਸੂਗਾ ਕਿਹਨੇ ਗੁੰਮ ਕੀਤੀ, ਕਿਵੇਂ ਕੀਤੀ, ਕਿੰਨੇ ਪੈਸੇ ਲੈ ਗਏ ਨੇ।
ਤੁਸੀਂ ਦੇਖੋ ਨਾ ਪੱਟੀ ਸਾਹਿਬ, ਕਿਤੇ ਤਹਿਸੀਲ ਚੋਂ ਰਿਕਾਰਡ ਗਾਇਬ ਹੋ ਜਾਂਦੇ ਆ, ਕਿਤੇ ਵਿਧਾਨ ਸਭਾ ਚੋਂ ਰਿਕਾਰਡ ਗਾਇਬ ਹੋ ਜਾਂਦੇ ਆ। ਇਹਨਾਂ ਰਿਕਾਰਡਾਂ ਨੂੰ ਖੰਭ ਲੱਗੇ ਆ ਕਿ ਪੈਰ ਲੱਗੇ ਆ, ਇਹ ਤਾਂ ਹੁਣ ਤਫਤੀਸ਼ ਜੇ ਕੋਈ ਕਰੇ ਤਾਂ ਫੇਰ ਹੀ ਪਤਾ ਲੱਗੂਗਾ। ਪਰ ਇੱਕ ਤਫਤੀਸ਼ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੀ ਪੁਲਿਸ ਵੱਲੋਂ ਕੀਤੀ ਗਈ ਪੱਟੀ ਸਾਹਿਬ। ਮਾਨਯੋਗ Punjab and Haryana high court ਨੇ ਸਿਫਾਰਿਸ਼ ਕੀਤੀ ਸੀ ਵੀ ਇੱਕ SIT ਬਣਾਓ। ਕਰਨਲ ਬਾਠ ਮਾਮਲਾ, ਮਾਰਚ ਮਹੀਨੇ ਦੇ ਵਿੱਚ ਇਹ ਹਾਦਸਾ ਵਾਪਰਦਾ, ਬਾਠ ਸਾਹਿਬ ਦੇ ਨਾਲ ਜਿਹੜੀ ਮਾਰਕੁੱਟ ਹੁੰਦੀ ਆ 13 ਤੇ 14 ਮਾਰਚ ਨੂੰ, ਤੇ ਉਸ ਦੌਰਾਨ ਉਹਨਾਂ ਦੀ ਧਰਮ ਪਤਨੀ ਬੀਬੀ ਜਸਵਿੰਦਰ ਕੌਰ ਜਿਹੜੇ ਆ ਪੂਰਾ ਸੰਘਰਸ਼ ਕਰਦੇ ਆ। ਪਰ ਹੁਣ ਪਤਾ ਲੱਗਾ ਵੀ ਉਸ ਮਾਮਲੇ ਦੇ ਵਿੱਚ ਇਹ ਸਾਰੀ ਜਾਂਚ ਜਿਹੜੀ ਹੈ CBI ਕੋਲ ਚਲੀ ਗਈ ਹੈ, ਕਿਉਂਕਿ ਜਿਹੜੀ SIT ਬਣਾਈ ਗਈ ਸੀ ਉਸ SIT ਵੱਲੋਂ ਕੋਈ ਕਾਰਵਾਈ ਪੱਟੀ ਸਾਹਿਬ ਨਹੀਂ ਕੀਤੀ ਗਈ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, 13-14 ਦੀ ਰਾਤ ਮਾਰਚ ਨੂੰ ਬਕਾਇਦਾ ਤੌਰ ਤੇ ਕਰਨਲ ਬਾਠ ਦੀ ਤੇ ਉਹਦੇ ਬੰਦੇ ਅੰਗਦ ਸਿੰਘ ਦੀ ਬਕਾਇਦਾ ਤੌਰ ਤੇ ਕੁੱਟਮਾਰ ਹੁੰਦੀ ਹੈ, ਬਕਾਇਦਾ ਤੌਰ ਤੇ ਕੁੱਟਮਾਰ ਹੁੰਦੀ ਉਹਦੀ। ਇੱਥੋਂ ਤੱਕ ਵੀ ਕੁੱਟ-ਕੁੱਟ ਕੇ ਜਿਹੜਾ ਕਰਨਲ ਬਾਠ ਦੀ ਬਾਂਹ ਤੋੜ ਦਿੱਤੀ ਜਾਂਦੀ ਹੈ ਤੇ ਉਹਦੇ ਮੁੰਡੇ ਦਾ ਸਿਰ ਪਾੜ ਦਿੰਦੇ, 18 ਟਾਂਕੇ ਲੱਗਦੇ। 307 ਬਣਦੀ ਬਕਾਇਦਾ ਤੌਰ ਤੇ। ਲੇਕਿਨ ਜਦੋਂ ਇਹ ਪਰਚਾ ਦਰਜ ਕਰਦੇ ਆ, ਇਹ ਕਰਦੇ ਨੇ ਅਣਪਛਾਤੇ, ਜਿਹੜਾ ਉਹਦਾ ਹੋਟਲ ਦਾ ਮਾਲਕ ਉੱਥੇ ਹੁੰਦਾ ਢਾਬੇ ਦਾ, ਉਹਦੇ ਬਿਆਨਾਂ ਤੇ ਕਹਿ ਦਿੰਦੇ ਅਣਪਛਾਤੇ ਬੰਦੇ ਆਏ ਨੇ। ਲੇਕਿਨ ਜਦੋਂ ਢਿਬਰੀ ਟੈਟ ਹੁੰਦੀ ਉੱਤੋਂ ਹਾਈ ਕੋਰਟ ਤੋਂ, ਫਿਰ 22 ਤਰੀਕ ਨੂੰ ਇਹ ਆਪਣਾ ਪਰਚਾ ਦਰਜ ਕਰ ਦਿੰਦੇ ਹਨ ਵੀ ਇਹ ਬੰਦੇ ਦੋਸ਼ੀ ਨੇ, 5 ਕਿ 6 ਇੰਸਪੈਕਟਰ ਨੇ ਤੇ ਬਾਕੀ ਪੁਲਿਸ ਵਾਲੇ ਕਰਮਚਾਰੀ। ਉਹ ਜਦੋਂ ਪਰਚਾ ਦਰਜ ਹੁੰਦਾ ਤੇ ਜਾਂਦੇ ਹੀ ਪਹਿਲਾਂ ਹੀ ਜੱਜ ਪੁੱਛਦਾ ਉਹਨਾਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ 7 ਦਿਨ ਪਰਚਾ ਦਰਜ ਕਰਨ ਲੱਗਿਆ ਕਿਉਂ ਲਗਾਇਆ, ਕਿਉਂ ਨਹੀਂ ਉਸ ਦਿਨ ਪਰਚਾ ਕੀਤਾ? ਕੋਈ ਜਵਾਬ ਨਹੀਂ ਦਿੰਦਾ। ਚਲੋ ਪਰਿਵਾਰ ਦੀ ਮੰਗ ਹੁੰਦੀ ਵੀ ਸਾਨੂੰ ਇਹਨਾਂ ਕੋਲ ਇਨਸਾਫ ਦੀ ਆਸ ਨਹੀਂ ਹੈ, CBI ਨੂੰ ਕੇਸ ਦਿੱਤਾ ਜਾਵੇ।
2-3 ਤਰੀਕਾਂ ਪੈਂਦੀਆਂ ਨੇ। ਇਨ ਦਾ ਮੀਨ ਟਾਈਮ ਇੱਕ SIT ਬਣਦੀ ਆ ਪੰਜਾਬ ਪੁਲਿਸ, ਉਹ ਆਪਣੀ ਜਾਂਚ ਸ਼ੁਰੂ ਕਰਦੀ ਆ, ਕੁਝ ਬਿਆਨ ਕਲਮਬੰਦ ਕਰਦੀ ਹੈ, ਪਤਾ ਉਹਨਾਂ ਨੇ ਕੁਝ ਨਹੀਂ ਕਰਨਾ। ਹਾਈ ਕੋਰਟ ਫਿਰ ਆਪਣੇ ਲੈਵਲ ਤੇ ਇੱਕ SIT ਬਣਾਉਂਦੀ ਆ, ਉਹ ਵੀ ਕੁਝ ਨਹੀਂ ਕਰਦੀ। ਫਿਰ ਜਦੋਂ ਪਰਿਵਾਰ ਵਾਲੇ ਕਹਿੰਦੇ ਵੀ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਗਿਆ, ਸਾਡੇ ਨਾਲ ਧੋਖੇਧੜੀ ਕਰ ਰਿਹਾ, ਸਾਡੇ ਗਵਾਹ ਮੁਕਰਾ ਰਹੇ ਨੇ, ਤੇ ਹਾਈ ਕੋਰਟ ਪੈਂਦੀ ਆ। ਫਿਰ ਹਾਈ ਕੋਰਟ ਵੀ ਫਿਰ ਜਿਹੜਾ ਉਹ ਬੈਂਚ ਬਦਲ ਦਿੰਦੀ, ਜਾਂ ਦੂਸਰਾ ਬੈਂਚ ਆ ਉਹ ਚੰਡੀਗੜ੍ਹ ਪੁਲਿਸ ਨੂੰ ਆਰਡਰ ਕਰ ਦਿੰਦਾ ਵੀ ਇਹਦੀ ਜਾਂਚ ਤੁਸੀਂ ਕਰੋ। ਉਹ ਜਦੋਂ ਜਾਂਚ ਹੁੰਦੀ ਹੈ ਤੇ 4 ਮਹੀਨੇ ਸਮਾਂ ਹੁੰਦਾ ਤੇ ਉਹ ਜਾ ਕੇ ਅਗਸਤ ਚ ਪੂਰਾ ਹੋ ਜਾਣਾ, ਬਰੇ ਹੋਣੇ 15 20 ਦਿਨ ਰਹਿ ਗਏ, ਕੋਈ ਗੱਲ ਨਹੀਂ।
ਹੂੰ
ਹੁਣ 20 ਦਿਨਾਂ ਚ ਅਜੇ ਤੱਕ ਉਹਨਾਂ ਗੋਡੇ 'ਚ ਕੂਣੀ ਨਹੀਂ ਕੱਤੀ ਤੇ ਜਾ ਕੇ ਇਹ ਬੀਬੀ ਜਿਹੜੀ ਜਸਵਿੰਦਰ ਕੌਰ ਬਾਠ ਦੀ ਪਤਨੀ ਤੇ ਪਤੀ ਜਾ ਕੇ ਮਿਲਦੇ ਨੇ ਡੀਜੀਪੀ ਚੰਡੀਗੜ੍ਹ ਨੂੰ, ਉਹਨੂੰ ਕਹਿੰਦੇ ਜੀ ਘੱਟੋ ਘੱਟ ਬੰਦੇ ਤੇ ਗ੍ਰਿਫਤਾਰ ਕਰੋ ਤੁਸੀਂ।
ਹੂੰ
ਉਹ ਅੱਗੋਂ ਕਹਿੰਦਾ ਸਾਡੀ ਮਰਜ਼ੀ ਗ੍ਰਿਫਤਾਰ ਕਰਨੇ ਕਿ ਨਹੀਂ ਕਰਨੇ, ਅਸੀਂ ਤਫਤੀਸ਼ ਕਰਨੀ, ਵੇਖਾਂਗੇ ਕਰਨਾ ਕਿ ਨਹੀਂ ਕਰਨਾ। ਉਹਨਾਂ ਨੇ ਉਦੋਂ ਹੀ ਵੇਖ ਲਿਆ ਵੀ ਢਿੱਲਾਪਨ ਕੁਛ ਨਹੀਂ ਕਰਨਾ। ਇਹਨਾਂ ਨੇ ਫਿਰ ਜਾ ਕੇ ਅਦਾਲਤ ਦਾ ਬੂਹਾ ਖੜਕਾਤਾ, ਜੀ ਵੇਖੋ ਅਜੇ ਤੱਕ ਕੋਈ ਨਹੀਂ, ਦਿਨ ਸਾਰੇ 20 ਰਹਿ ਗਏ, ਸਾਡੇ ਬਿਆਨ ਕਲਮਬੰਦ ਨਹੀਂ ਕੀਤੇ। ਜੱਜ ਪੈ ਜਾਂਦਾ ਉਹਨੂੰ, ਚੰਡੀਗੜ੍ਹ ਪੁਲਿਸ ਨੂੰ ਕਹਿੰਦਾ ਤੁਸੀਂ ਕਰ ਕੀ ਰਹੇ ਹੋ, ਕਿਵੇਂ ਕਰ ਰਹੇ ਹੋ ਤੁਸੀਂ? ਉੱਥੇ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਫਿਰ ਇਹਨਾਂ ਦੀ ਮੰਗ ਤੇ ਬਕਾਇਦਾ ਤੌਰ ਤੇ ਉਹ ਜਾਂਚ ਸੀਬੀਆਈ ਨੂੰ ਚਲੀ ਜਾਂਦੀ ਹੈ ਤੇ ਹੁਣ ਬਚਾਅ ਕਿਸੇ ਗੱਲ ਦਾ ਨਹੀਂ ਹੈ। ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਵੀ ਸਾਡੇ ਕੋਲ ਪਤਾ ਨਹੀਂ ਕਿੰਨੀਆਂ ਕੁ ਸਿਫਾਰਸ਼ਾਂ ਆਈਆਂ, ਕਿੰਨੇ ਕੁ ਬੰਦਿਆਂ ਨੇ ਕੰਪਰੋਮਾਈਜ਼ ਕਰ ਲਏ, ਤੋਂ ਇੰਨੇ ਕਰੋੜ ਦਿੰਦੇ, ਆਹ ਦਿੰਦੇ, ਜੋ ਦਿੰਦੇ, ਪਰ ਨਾ ਸਾਨੂੰ ਲੋੜ ਨਹੀਂ, ਇਨਸਾਫ ਦੀ ਲੋੜ। ਹੁਣ ਮਾਮਲਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ ਤੇ ਸੀਬੀਆਈ ਨੂੰ ਇਹ ਨਹੀਂ ਪਤਾ ਟਾਈਮ ਬਾਉਂਡ ਕੀਤਾ ਕਿ ਨਹੀਂ ਕੀਤਾ, ਚਾਹੀਦਾ ਉਹਨੂੰ ਟਾਈਮ ਬਾਉਂਡ ਸੀਗਾ। ਹੁਣ ਇਹ ਮਤ ਸੋਚਣ ਵੀ ਮਾਮਲਾ ਸਿਰਫ ਉਹਨਾਂ ਪੁਲਿਸ ਵਾਲੇ ਹੇਠਲਾ ਮੁਲਾਜ਼ਮਾਂ ਤੇ ਰਹਿ ਗਿਆ, ਨਹੀਂ, ਐਸਐਸਪੀ ਜਿਹੜੇ ਡੀਆਈਜੀ ਬਣ ਚੁੱਕੇ ਨਾਨਕ ਸਿੰਘ, ਉਹਨਾਂ ਦੀ ਵੀ ਪੁੱਛ ਪੜਤਾਲ ਹੋ ਗਈ, ਉਹਨਾਂ ਦੇ ਵੀ ਗਾਜ ਕਿਸੇ ਪ੍ਰਕਾਰ ਦੀ ਡਿੱਗ ਸਕਦੀ ਕਿ ਉਹਨਾਂ ਨੇ ਇੱਕੋ ਗੱਲ ਕਹਿੰਦੇ ਰਹੇ, ਇੱਕੋ ਹੀ ਹੱਲ ਜਿਹੜਾ ਕੰਪਰੋਮਾਈਜ਼। ਹੁਣ ਜਿਹੜਾ ਜਸਪ੍ਰੀਤ ਸਿੰਘ ਮੁੰਡਾ ਮਾਰਿਆ ਸੀ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ 'ਚ, ਉਹਦੀ ਜਾਂਚ ਵੀ ਵਿੱਚ ਨਾਲ ਆ ਜਾਣੀ ਵੀ ਇਹ ਆਏ ਕਿੱਥੋਂ ਸੀ, ਉਹਦਾ ਐਨਕਾਊਂਟਰ ਕਰਕੇ ਆਏ ਸੀ, ਐਨਕਾਊਂਟਰ ਕਿੱਥੇ ਕੀਤਾ ਸੀ, ਇੱਥੇ ਕੀਤਾ ਸੀ, ਕਿਉਂ ਕੀਤਾ ਸੀ ਪਤਾ ਨਹੀਂ। ਜੇ ਉਹਦੀ ਜਾਂਚ ਵੀ ਨਾਲ ਸ਼ੁਰੂ ਹੋ ਜਾਂਦੀ ਆ ਤੇ ਇਹਨਾਂ ਪੁਲਿਸ ਵਾਲਿਆਂ ਦਾ ਕਿਸੇ ਪ੍ਰਕਾਰ ਦਾ ਕੋਈ ਬਚਾਅ ਨਹੀਂ ਹੈਗਾ। ਇੱਕ ਰੌਣੀ ਸਿੰਘ ਆ, ਇੱਕ ਫਲਾਣਾ ਸਿੰਘ, ਕਿਹੜੇ ਨਹੀਂ ਪਤਾ ਕਿਹੜੇ ਕਿਹੜੇ ਹੈਗੇ ਨੇ। ਉਹ ਹੁਣ ਪੂਰਾ ਜ਼ੋਰ ਲਾਉਣ ਡਿਆ ਜਿਹੜੇ ਬਾਠ ਪਰਿਵਾਰ ਆ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਵਾ ਕੇਸ ਵਾਪਸ ਹੋ ਜਾਵੇ, ਅਸੀਂ ਖਰਚਾ ਵੱਚਾ ਵੀ ਕਰ ਦਿੰਦੇ, ਸਾਡੀ ਨੌਕਰੀ ਵੀ ਬਚ ਜਾਵੇ, ਸਾਡੀ ਇੱਜ਼ਤ ਵੀ ਬਚ ਜਾਵੇ।
ਲੇਕਿਨ ਉਹ ਸੰਭਵ ਨਹੀਂ ਹੋਏਗਾ। ਹੁਣ ਜੋ ਕਰੇਗੀ ਸੀਬੀਆਈ ਕਰੇਗੀ। ਸੀਬੀਆਈ ਤੇ ਵੈਸੇ ਵੀ ਪੰਜਾਬ ਪੁਲਿਸ ਦੇ ਬਹੁਤੇ ਹੱਕ 'ਚ ਨਹੀਂ ਚੱਲਦੀ। ਉਹ ਉਹਨਾਂ ਕੋਲ ਸਬੂਤ ਚਾਹੀਦੇ ਆ, ਸਬੂਤ ਦੇ ਉੱਤੇ ਫਿਰ ਇੰਨੀ ਕੁ ਰਿਪੋਰਟ ਠੋਕ ਵਜਾ ਕੇ ਬਣਾਉਣੇ ਆ ਵੀ ਅਦਾਲਤ ਛੱਡਣਾ ਵੀ ਚਾਹਵੇ ਨਾ, ਉਹ ਛੱਡ ਨਹੀਂ ਸਕਦੀ ਜੀ।
ਤੇ ਪੱਟੀ ਸਾਹਿਬ, ਅਦਾਲਤਾਂ bikram Majithia ਨੂੰ ਕੋਈ ਰਾਹਤ ਦੇਣਗੀਆਂ? ਪਤਾ ਲੱਗਾ ਵੀ ਉਹਨਾਂ ਦੀਆਂ ਜ਼ਮੀਨਾਂ ਦੀ, ਉਹਨਾਂ ਦੇ ਘਰਾਂ ਦੀ ਪੈਮਾਇਸ਼ ਕਰਨ ਵਾਸਤੇ ਵਿਜੀਲੈਂਸ ਪਹੁੰਚੀ ਹੈ। ਕੋਈ ਮਾਮਲਾ ਹੱਲ ਹੋਊ ਜਾਂ ਮੁਸ਼ਕਲਾਂ ਵੱਧ ਗਈਆਂ ਮਜੀਠੀਆ ਦੀ?
ਪਹਿਲੀ ਗੱਲ ਤੇ ਇਹ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਕੱਲ ਨਾਭੇ ਗਏ ਨੇ, ਲੇਕਿਨ ਬਿਕਰਮ ਨੂੰ ਮਿਲ ਕੇ ਨਹੀਂ ਆਏ। ਨਾਭੇ ਗਏ, ਉਹਨਾਂ ਦਾ ਵਰਕਰ ਸੀ, ਉਹਦੇ ਭਰਾ ਦੀ ਡੈਥ ਹੋ ਗਈ ਸੀ, ਉਹਦੇ ਘਰ ਅਫਸੋਸ ਪ੍ਰਗਟ ਕਰਨ ਗਏ, ਲੇਕਿਨ ਬਿਕਰਮ ਨਹੀਂ ਮਿਲੇ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਗੱਲ ਕਿਹੜੇ ਪਾਸੇ ਜਾਂਦੀ। ਦੂਸਰੀ ਚੀਜ਼ ਵੀ ਉਹਨਾਂ ਦੇ ਘਰ ਦੀ ਪੈਮਾਇਸ਼ 3 ਦਿਨ ਤੋਂ ਚੱਲ ਰਹੀ ਹੈ। ਪਹਿਲਾਂ ਵੀ ਚੱਲੀ ਆ, ਕੱਲ ਵੀ ਚੱਲੀ ਆ, ਅੱਜ ਵੀ ਚੱਲੀ। ਕੱਲ ਇੱਕ ਅਰਸ਼ਦੀਪ ਕਲੇਰ ਨੇ ਰੌਲਾ ਪਾ ਦਿੱਤਾ ਜੀ, ਵੇਖੋ ਹਾਈ ਕੋਰਟ ਨੇ ਇਹਨਾਂ ਦੀ ਕਿਸੇ ਵੀ ਪ੍ਰਕਾਰ ਦੀ ਸਰਚ ਕਰਨ ਤੇ ਰੋਕ ਲਾ ਦਿੱਤੀ।
ਨਹੀਂ, ਉਹ ਅੱਜ ਵੀ ਕਹਿ ਰਹੇ ਸੀ, ਮੈਂ ਸੁਣਿਆ ਉਹਨਾਂ ਦਾ ਬਿਆਨ, ਉਹ ਅੱਜ ਵੀ ਕਹਿ ਰਹੇ ਸੀਗੇ ਵੀ ਸਰਚ ਕਰਨ ਤੇ ਰੋਕ ਲਾਈ ਹੈ, ਪੈਮਾਇਸ਼ ਕੀਤੀ ਜਾ ਸਕਦੀ ਹੈ, ਵੀ ਵੈਲੂਏਸ਼ਨ।
ਮੈਂ ਦੱਸ ਦਿੰਦਾ ਤੇ ਜਿਹੜੀ ਗੱਲ ਉਹਨੇ ਕਹਿੰਦੇ ਜੀ ਇਹ ਰੋਕ ਲਾਤੀ ਆ, ਲੇਕਿਨ ਫੈਰੀ ਸੋਬਤ ਨੇ ਇੰਨੀ ਗੱਲ ਕਹੀ ਆ, ਉਹ ਕਹਿੰਦੇ ਕਿਸੇ ਪ੍ਰਕਾਰ ਦੀ ਰੋਕ ਨਹੀਂ ਲਾਈ। ਉਹਨਾਂ ਮੌਖਿਕ ਰੂਪ ਦੇ ਮੌਖਿਕ ਮਤਲਬ ਜ਼ਬਾਨੀ ਕਲਾਮੀ ਗੱਲ ਕਹੀ ਕਿ ਭਾਈ ਹੁਣ ਬੜੀ ਇਨਵੈਸਟੀਗੇਸ਼ਨ ਹੋ ਗਈ ਹੈ, ਜਿਹੜੇ ਕਾਗਜ਼ ਇਕੱਠੇ ਕੀਤੇ ਉਹੀ ਸੰਭਾਲਣਾ ਬੜੀ ਵੱਡੀ ਗੱਲ ਆ। ਲਿਖਤੀ ਲਾਈ, ਲੇਕਿਨ ਜੇ ਉਹਨਾਂ ਕਿਸੇ ਪ੍ਰਕਾਰ ਦੀ ਸਰਚ ਕਰਨੀ ਹੈ, ਜੋ ਕੁਝ ਕਰਨਾ, ਤੇ ਉਹ ਇਹਨਾਂ ਦੇ ਵਕੀਲਾਂ ਦੀ ਹਾਜ਼ਰੀ 'ਚ ਕੀਤਾ ਜਾਵੇ। ਉਹ ਕਹਿੰਦੇ ਸਾਨੂੰ ਕਿੱਧਰ ਜਾ ਜਾਓ। ਅੱਜ ਉਹ ਵੈਲਿਊਏਸ਼ਨ ਦਾ ਮਤਲਬ ਕੀ? ਉਹ ਵੀ ਸਰਚ ਹੀ ਆ ਵੀ ਆ ਫਰਿੱਜ ਪਈ ਆ, ਆ ਟੀਵੀ ਪਿਆ ਵਾ, ਆ ਕੁਰਸੀਆਂ ਪਈਆਂ, ਟੇਬਲ ਦੀ ਕਿੰਨੀ ਕੀਮਤ ਹੈ, ਇਹਦੀ ਕਿੰਨੀ, ਉਹ ਤੇ ਉਹਨੇ ਵੀ ਕਰਨੀ, ਉਹ ਸਰਚ ਸਰਚ ਕੀ ਹੈਗਾ ਉਹ। ਇਸ ਕਰਕੇ ਮੈਂ ਇਹ ਗੱਲ ਕਹੂੰਗਾ, ਅਰਸ਼ਦੀਪ ਜੀ ਤੁਸੀਂ ਉਹਨਾਂ ਦੇ ਵਕੀਲ ਹੋ, ਤੁਸੀਂ ਅਕਾਲੀ ਦਲ ਦੇ ਨੁਮਾਇੰਦੇ ਹੋ, ਘੱਟੋ ਘੱਟ ਸਹੀ ਗਾਈਡ ਕਰੋ ਲੋਕਾਂ ਨੂੰ। ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ, ਤੁਹਾਡੇ ਤੋਂ ਕਿਤੇ ਸਿਆਣੇ ਨੇ ਲੋਕ, ਉਹਨਾਂ ਨੂੰ ਪਤਾ ਗਲਤ ਕੀ ਹੈ ਤੇ ਝੂਠ ਕੀ। ਜੇ ਲੋਕਾਂ 'ਚ ਤੁਸੀਂ ਇਸ ਤਰ੍ਹਾਂ ਦੀ ਭਰਮ ਪੈਦਾ ਕਰੋਗੇ ਨਾ, ਜਿਹੜੀ ਲੋਕਾਂ ਦੀ ਮਾੜੀ ਮੋਟੀ ਤੁਹਾਡੇ ਨਾਲ ਹਮਦਰਦੀ ਉਹ ਵੀ ਖਤਮ ਹੋ ਜਾਏ। bikram Majithia ਨੇ ਕੀ ਗੱਲ ਪੁਸ਼ਤ ਨਹੀਂ ਕੀਤੀ ਸਮਗਲਰਾਂ ਦੀ? bikram Majithia ਨੇ ਜਿਹੜਾ ਦਿੱਲੀ 'ਚ ਫਾਰਮ ਖਰੀਦਿਆ, ਨਹੀਂ ਖਰੀਦਿਆ? ਚੰਡੀਗੜ੍ਹ ਕੋਠੀ ਨਹੀਂ ਖਰੀਦੀ? ਅੰਮ੍ਰਿਤਸਰ ਦੀ ਕੋਠੀ ਬਾਰੇ ਅਰਸ਼ਦੀਪ ਨੇ ਕਹਿੰਦਾ ਜੀ ਇਹ ਤੇ ਕਿਰਾਏ ਤੇ ਜੋ ਮਰਜ਼ੀ ਕਰ ਲਓ ਤੁਸੀਂ। ਜੇ ਉਹਨਾਂ ਪੈਮਾਇਸ਼ ਕੀਤੀ ਹੈ ਨਾ, ਤੇ ਫਿਰ ਕਿਰਾਏ ਤੇ ਨਹੀਂ, ਫਿਰ ਬਕਾਇਦਾ ਤੌਰ ਤੇ ਉਹਨਾਂ ਕੋਲ ਪੂਰਾ ਰਿਕਾਰਡ ਹੋਊਗਾ ਵੀ ਕੋਠੀ ਦਾ ਕਿੱਥੋਂ ਲਈ ਤੇ ਕਿਵੇਂ ਲਈ ਤੇ ਕੀ ਕੀਤਾ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਰਹੀਆਂ ਤੇ ਮੁੱਖ ਮੰਤਰੀ ਨੇ ਕਹਿ ਦਿੱਤਾ ਵੀ ਇਹਦੇ ਨਾਲ ਸਲੂਕ ਜੇਲ੍ਹ ਦੇ ਵਿੱਚ ਐਜ਼ ਏ ਪ੍ਰਿਜ਼ਨਰ ਨਹੀਂ ਕੀਤਾ ਜਾਊਗਾ, ਐਜ਼ ਏ ਅੰਡਰ ਟ੍ਰਾਇਲ ਕੈਦੀ ਕੀਤਾ ਜਾਊਗਾ, ਨਾ ਕਿ ਇਹਨੂੰ ਖਾਸ ਸਹੂਲਤਾਂ ਦਿੱਤੀਆਂ ਜਾਣਗੀਆਂ, ਨਾ ਸਿਰਹਾਣਾ ਦਿੱਤਾ ਜਾਊਗਾ, ਨਾ ਇਹਦੀ ਬੈਰਕ ਚੇਂਜ ਕੀਤੀ ਜਾਊਗੀ। ਇਸ ਕਰਕੇ ਮੁਸ਼ਕਲਾਂ ਵੱਧ ਰਹੀਆਂ ਨੇ। ਮੁੱਛ ਨੂੰ ਤਾਅ ਜਦੋਂ ਮਹਾਰਾਜਾ ਰਣਜੀਤ ਸਿੰਘ ਦਿੰਦਾ ਸੀ, ਉਦੋਂ ਦਿੰਦਾ ਜੋ ਗੁੱਸਾ ਚੜ੍ਹਿਆ ਹੁੰਦਾ ਸੀ, ਉਹ ਤੇ ਮਹਾਰਾਜਾ ਸੀਗਾ, ਤੇ ਤੁਸੀਂ ਮੁੱਛ ਨੂੰ ਤਾਅ ਦੇ ਕੇ ਇਹੋ ਜਿਹੇ ਫਸੇ ਹੋ। ਹੁਣ ਤੁਹਾਨੂੰ ਲੱਗਦਾ ਜਿਵੇਂ ਬਾਅਦ ਚ ਬਿੱਲਾ ਫਸਿਆ ਹੁੰਦਾ ਨਾ, ਨਿਕਲਣ ਨੂੰ ਰਾਹ ਲੱਭਦਾ, ਉਹ ਹਾਲ ਆ ਮਜੀਠੀਆ ਦਾ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।